ਸਰਕਾਰਾਂ ਹੁੰਦੀਆਂ ਨੇ, ਲੀਡਰ ਹੁੰਦੇ ਨੇ, ਇਹ ਚਿਹਰੇ ਦੇ ਉੱਤੇ ਕਦੇ ਘਬਰਾਹਟ ਨਹੀਂ ਆਉਣ ਦਿੰਦੇ ਕਿ ਅਸੀਂ ਕੁਝ ਜਾਣਦੇ ਨਹੀਂ ਵੀ ਕਿਸਾਨ ਕਿੰਨੇ ਬੈਠੇ ਨੇ ਬਾਰਡਰਾਂ ਨੂੰ ਘੇਰੀ, ਪਰ ਰਾਤਾਂ ਦੀ ਨੀਂਦ ਇਹਨਾਂ ਦੀ ਵੀ ਹਰਾਮ ਹੋਈ ਪਈ ਆ, ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂਗਾ। ਤੇ ਹੁਣ ਤੁਹਾਡਾ ਛੋਟਾ ਭਰਾ, ਵੱਡਾ ਭਰਾ ਹੋਣ ਦੇ ਨਾਤੇ ਇੱਕ ਬੇਨਤੀ ਕਰੂੰਗਾ ਸਿਰਫ ਤੁਹਾਨੂੰ ਕਿ ਉਹ ਸਾਰੇ ਸਿਆਣੇ ਹੋ ਤੁਸੀਂ, ਬਹੁਤ ਅੱਛੀ ਦਿਸ਼ਾ ਜਿਹੜੇ ਸਾਡੇ ਲੀਡਰ ਨੇ ਕਿਸਾਨ ਯੂਨੀਅਨ ਦੇ ਇਸ ਮੋਰਚੇ ਨੂੰ ਦੇ ਰਹੇ ਨੇ। ਸੋ ਨੌਜਵਾਨ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਕਿ ਸਾਡੇ ਇਸ ਮੋਰਚੇ ਦੇ ਵਿੱਚ, ਅੰਦੋਲਨ ਦੇ ਵਿੱਚ ਕੋਈ ਵੀ ਹੁੱਲੜਬਾਜ਼ੀ ਦੀ ਝਲਕ ਨਹੀਂ ਆਉਣੀ ਚਾਹੀਦੀ, ਕੋਈ ਵੀ ਅਨੁਸ਼ਾਸਨਹੀਨਤਾ ਦੀ ਝਲਕ ਨਹੀਂ ਆਉਣੀ ਚਾਹੀਦੀ, ਕਿਉਂਕਿ ਜਿਹੜਾ ਇਹ ਨੈਸ਼ਨਲ ਮੀਡੀਆ ਜਾਂ ਸੈਂਟਰ ਸਰਕਾਰ ਹੈ ਜਿਹਦੇ ਨਾਲ ਤੁਸੀਂ ਮੱਥਾ ਲਾਇਆ, ਹਰ ਪਲ ਕੁਛ ਨਾ ਕੁਛ ਇਹੋ ਜਿਹਾ ਲੱਭਦੀ ਰਹਿੰਦੀ ਹੈ ਕਿ ਕੁਛ ਸਾਨੂੰ ਮਿਲੇ ਜਿਹਨੂੰ ਅਸੀਂ ਚੱਕ ਕੇ ਉਹ ਚੈਨਲ ਤੇ ਬਾਰ-ਬਾਰ ਦੁਹਰਾਈਏ ਤੇ ਇਸ ਸੰਘਰਸ਼ ਨੂੰ ਢਾਹ ਲਾਈਏ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਾਬਤਾ ਬਣਾਉਣਾ ਹੁਣ ਸਾਡਾ ਫਰਜ਼ ਹੈ। ਸਾਡੇ ਇਸ ਸੰਘਰਸ਼ ਨੂੰ, ਸਾਡੇ ਇਸ ਪਰਿਵਾਰ ਨੂੰ ਤੁਸੀਂ ਖਿਆਲ ਰੱਖਣਾ ਕਿ ਕੌਣ ਗਲਤ ਅਨਸਰ ਸਾਡੇ ਵਿੱਚ ਵੜ ਰਹੇ ਆ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਇਹ ਕਿਰਤੀ ਲੋਕਾਂ ਦੀ ਜਿਹੜੀ ਜਿੱਤ ਹੈ ਉਹ ਤੈਅ ਹੈ, ਬਸ ਐਲਾਨ ਹੋਣਾ ਬਾਕੀ ਹੈ। ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸਾਡੇ ਜਿਹੜੇ ਬਜ਼ੁਰਗ ਲੀਡਰ ਨੇ ਤੇ ਉਹਨਾਂ ਨੂੰ ਤਾਕਤ ਬਖਸ਼ੇ ਤਾਂ ਕਿ ਉਹ ਆਪਣੀ ਜਿਹੜੀ ਸਾਡੀ ਕਿਸਾਨਾਂ ਦੀ ਗੱਲ ਹੈ ਸੈਂਟਰ ਤੱਕ ਆਪਣੀ ਤਾਕਤ ਨਾਲ ਰੱਖ ਸਕਣ। ਤੇ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਅਸੀਂ ਇਸ ਸੰਘਰਸ਼ ਦੇ ਵਿੱਚੋਂ ਜੇਤੂ ਹੋ ਕੇ ਨਿਕਲੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।